ਹਵਦਾਨ ਸਬਹਲਕਾ ਬਿਰੋ ਬਾਨਕ ਦੇ ਅਲਾਵਾ ਪੁੱ ਪਿੰਡ ਦੇ ਵਿੱਚ ਸਾਡਾ ਇੱਕ ਬਹੁਤ ਨੌਜਵਾਨ ਛੋਟਾ ਵੀਰ ਸਭ ਲੋਕਾਂ ਨੇ ਕੱਲ ਦੀ ਸੋਸ਼ਲ ਮੀਡੀਆ ਤੇ ਉੱਤੇ ਨਿਊਜ਼ ਦੇਖੀ ਹੈ 29 ਸਾਲ ਦਾ ਜੇਪਾਲ ਸਿੰਘ ਹਾਰਟਟੈਕ ਦੇ ਨਾਲ ਬੜਾ ਪਿਆਰਾ ਬੱਚਾ ਸੀਗਾ ਉਹਨਾਂ ਦੇ ਪਿਤਾ ਜੀ ਬੜਾ ਖੜੇ ਅਸੀਂ ਉਹਨੇ ਬੀਲੀ ਬੋਰਡ ਦੇ ਵਿੱਚ ਬੇਟਾ ਉੱਥੇ ਟਰੱਕਿੰਗ ਦਾ ਕੰਮ ਕਰਦਾ ਸੀ ਬੜਾ ਅੱਛਾ ਬਿਜ਼ਨਸ ਸੀਗਾ ਪਰ ਜਾਨਕ ਆਟੈਕ ਜਿਹੜਾ ਉਹ ਆ ਗਿਆ ਅਜੇ ਉਹਦਾ ਵਿਆਹ ਸੀਗਾ ਕਮਿੰਗ ਫਲਦੀ ਦੇ ਵਿੱਚ ਉਹਨਾਂ ਦੇ ਫਲਦੀ ਦੇ ਵਿੱਚ ਉਹਦਾ ਵਿਆਹ ਹੋਣਾ ਸੀਗਾ ਘਰ ਦੇ ਵਿਚਾਰੇ ਵਿਆਹ ਦੀਆਂ ਤਿਆਰੀਆਂ ਕਰਨ ਲਈ ਫਿਰ ਕੁਦਰਤ ਦੇ ਰੰਗ ਮਹਾਰਾਜ ਨੂੰ ਕੁਝ ਹੋਰ ਮਜੂਦ ਸੀਗਾ ਸੋ ਮੈਂ ਅਫਸੋਸ ਕਰ ਰਹਾ ਹਾਂ ਅੱਜ ਕਿ ਮੈਂ ਹਰ ਮੁਖਵੰਤੀ ਸਾਹਿਬ ਨੇ ਡਿਊਟੀ ਲਈ ਹੈ ਕਿ ਕਿਤੇ ਵੀ ਕਿਸੇ ਵੀ ਕੋਈ ਐਨਆਰਐਨ ਨੂੰ ਸਵਸਥਿਆ ਤੋਂ ਉੱਤੇ ਜਾਣਾ ਸੋ ਮੈਂ ਕਿਉਂਕਿ ਆਪਾ ਦੇ ਇਲਾਕੇ ਹੈ ਆਪਣਾ ਪਿੰਡ ਵੀ ਨਾਲ ਇਹ ਦੇਖ ਲੈ ਇੱਥੋਂ ਤੇ ਮੈਂ ਅਫਸੋਸ ਕਰਨਾ ਹੈ ਜੀ ਐਸ ਡੀਓ ਸਾਹਿਬ ਦੇ ਨਾਲ ਪਰਵਾਦ ਦੇ ਨਾਲ ਕਿ ਕੋਈ ਕਿਸੇ ਇੱਕ ਤਰ੍ਹਾਂ ਦੀ ਸਾਡੀ ਸਰਕਾਰ ਦੀ ਮਾਨ ਸਾਹਿਬ ਦੀ ਸਰਕਾਰ ਦੀ ਕੋਈ ਹੈਲਪ ਦੀ ਲੋੜ ਹੋਈ ਤੇ ਅਸੀਂ ਮੱਲ ਹਰ ਤਰ੍ਹਾਂ ਦੀ ਮਦਦ ਕਰਨ ਜਿਹੜੇ ਪਿਆਰ ਪਰ ਕਿਉਂਕਿ ਇਹਨਾਂ ਦਾ ਪਰਵਾਦ ਉੱਥੇ ਆ ਦਾ ਨਹੀਂ ਸੈਟ ਹੈ ਇਹਨਾਂ ਦੀ ਬੇਟੀ ਬੇਟਾ ਕੈਨੇਡਾ ਦੇ ਵਿੱਚ ਨੇ ਪਰ ਇਹਨਾਂ ਨੇ ਇਹਨਾਂ ਦੇ ਕੇ ਸਭ ਕੁਝ ਠੀਕ ਹੈ ਪਰ ਮੈਂ ਕਹਾਂ ਕਿ ਕੋਈ ਵੀ ਕਿਸੇ ਕਿਸਮ ਦੀ ਕੋਈ ਲੋੜ ਅਸੀਂ ਨਾਲ ਉਹ ਮਾੜਾ ਸੱਚੇ ਬਾਛਾ بیٹے ਨੂੰ ਅਦੇਪਾਲ ਨੂੰ ਸਾਡਾ ਸਾਥ ਛੱਡ ਗਿਆ ਉਹਨੂੰ ਆਪਣੇ ਚੰਨਾਂ ਚ ਰੱਖੇ ਉਹਦੇ ਬਾਪ ਨੂੰ ਭੈਣ ਨੂੰ ਭਰਾ ਨੂੰ ਬਾਕੀ ਪਰਿਵਾਰ ਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਪਿੱਛੇ ਸ਼ੋਕ ਸ਼ਾਂਤੀ ਜਿਹੜੀ ਕਦਰ ਉਹ ਰੱਖੇ ਮੈਂ ਇਸ ਕੱਟਦਾ ਗੱਡ ਬਾਡੀ ਨੇ ਹੁੰਦਾ ਕਿ ਸਰਕਾਰ ਨਾ ਮੈਂ ਪੁੱਛਿਆ ਕਹਿੰਦੇ ਕੋਈ ਬਲ ਹੈ ਵੀ ਜੇ ਕੋਈ ਲੋੜ ਪਊ ਤਾਂ ਅਸੀਂ ਖਾ ਜਾਈਏ ਅਸੀਂ ਹਰਕ ਦੀ ਗੱਲ ਇੰਨਾ ਦੀ ਤੇ ਪਰਮਾਤਮਾ ਦੀ ਕਿਰਪਾ ਵੀ ਉਹਨਾਂ ਦੇ ਪਰਿਵਾਰ ਦੇ ਜੀਵਨ ਉੱਤੇ ਜਿਹਦਾ ਕੋਈ ਵੀ ਉਹਦੀ ਵੀ ਮਤ ਕਰਦਾ ਪਰ ਕਹਾਂ ਕਿ ਜੇ ਲੋਕ ਬੋਲੂਗੇ ਤੇ ਦੱਸਣਗੇ ਆਪਾਂ ਹਰ ਸਰਕਾਰ ਤੇ ਸਰਕਾਰ ਤੇ ਬਹੁਤ ਸਾਰੀਆਂ ਮੌਤਾਂ ਇੱਧਾ ਹੋ ਰਹੀਆਂ ਨੇ ਇਹਦਾ ਕਾਰਨ ਪਤਾ ਕਰਨ ਦੀ ਕੀ ਬੜੀ ਦੁਖਦਾਈ ਗੱਲ ਆ ਮੈਂ ਤਾਂ ਬੋਲ ਰੋਜ਼ ਵਾਲੀ ਡਿਊਟੀ ਲਾ ਲਓ ਮੇਰੀ ਅਜੇ ਅਸੀਂ ਗਰਦਾਸਪੁਰ ਤੋਂ ਤੁਰੇ ਆ ਤੇ ਹੁਣੇ ਧੂਦੀ ਦਾ ਇੱਕ ਮੁੰਡਾ ਮਰ ਗਿਆ ਉੱਥੇ ਜਦੋਂ ਉਹਨੇ ਉੱਥੋਂ ਕਾਲ ਆਈ ਕਿ ਉਹਦੀ ਡੈਡ ਬਾਡੀ ਭਗਾਉਂਦੇ ਇਹਨੂੰ ਬੜਾ ਅਫਸੋਸ ਹੈ ਐਕਚੁਅਲੀ ਕੀ ਆ ਕਿ ਵਰਲਡ ਵਾਈਡ ਜਿਹੜੀ ਹਾਲਤ ਸਥਿਤੀ ਆ ਬਹੁਤੀ ਚੰਗੀ ਦੀ ਆਪਣੇ ਬੱਚੇ ਜਿਹੜੇ ਇਹ ਤੇ ਬੱਚਾ ਸੈੱਟ ਸੀਗਾ ਇਹਦਾ ਤਾਂ ਬੜੀ ਪਤਾ ਨਹੀਂ ਕਿਉਂ ਅਟੈਕ ਆ ਗਿਆ ਇਹਦਾ 8-2 ਸਾਲ ਦਾ ਆਪਣੇ ਟਰਾਲੇ ਟਰੂਲੇ ਵਧੀਆ ਕੰਮ ਸੀ ਇਹਦਾ ਠੀਕ ਸੀਗਾ ਪਰ ਕਈ ਜਿਹੜੇ ਮੁੰਡੇ ਜ਼ਾਇਦਿਆਂ ਦੀ ਡੈਥ ਹੋ ਗਈ ਉਹ ਜਿਹੜੇ ਨਵੇਂ ਜਾਂਦੇ ਐ ਐਜੂਕੇਸ਼ਨ ਦੇ ਬਹਾਨੇ ਜਿਹੜਾ ਕੰਮ ਕਰ ਜਾਂਦੇ ਇਥੋਂ ਮਾਪੇ ਵਿਚਾਰੇ ਕੋ 2 ਕਿੱਲੇ ਵੇਚਦਾ ਕੋ 3 ਕਿੱਲੇ ਵੇਚਦਾ ਉੱਥੇ ਜਾ ਕੇ ਜਿੰਨੀ ਆਪਾਂ ਨੂੰ ਲੱਗਦਾ ਮੈਂ ਖੋਦ ਅਮਰੀਕਾ ਦੇ ਵਿੱਚ ਕੈਲੀਫੋਰਨੀਆ ਗੈਸ ਸਟੇਸ਼ਨ ਤੇ ਕੰਮ ਕਰਦਾ ਰਹੇ ਮੇਰੇ ਬੱਚੇ ਉੱਥੇ ਆ ਉਹ ਵੀ ਟਰੱਕਿੰਗ ਦਾ ਕੰਮ ਕਰਦੇ ਮੈਨੂੰ ਪਤਾ ਕਿ ਬਹੁਤ ਔਖਾ ਕੰਮ ਆ ਮਿਹਨਤ ਕਰਨੀ ਕਦੇ ਤੇ ਕਦੇ ਘੰਟੇ ਸਾਡੇ ਬੱਚੇ ਉੱਤੇ ਕੰਮ ਕਰਦੇ। ਤੋਂ ਨਵੇਂ ਪੱਗਏ ਬੱਚੇ ਨੂੰ ਐ ਲੱਗਦਾ ਹੁੰਦਾ ਕਿ ਜਿੱਦਾਂ ਸ਼ਾਇਦ ਉੱਥੇ ਲੋਕਾਂ ਨੇ ਨਾਲ ਡਾਲਨ ਲੱਗੇ ਆ ਤੇ ਉਹਨਾਂ ਨੂੰ ਤਾਂ ਕਿ ਆ ਕੇ ਭੱਜ ਕੇ ਉਥੋਂ ਲਾ ਕੇ ਲੈ ਆਉਣੇ। ਤੋਂ ਮੈਨੂੰ ਲੱਗਦਾ ਥੋੜਾ ਜਿਹਾ ਉੱਥੇ ਸਟ्रेस ਹੈ ਆਪਣੇ ਨਵੇਂ ਬੱਚਿਆਂ ਦੇ ਵਿੱਚ ਨਾ ਕਿਉਂਕਿ ਕਰਦੇ ਵਿਚਾਰੇ ਉਹਨੇ ਕਿਸੇ ਦੇ 2 ਕਿੱਲੇ ਵਿੱਚ ਆ ਕਿਨੇ ਕਿੱਲਾ ਵਿੱਚ ਆ ਕਿਨੇ 2.5 ਕਿੱਲੇ 3 ਕਿੱਲੇ ਵਿੱਚ ਕੇ ਭੇਜਿਆ। ਉਹਦੇ ਮਨ ਤੇ ਹੁੰਦਾ ਜੰਗ ਜਨਰੇਸ਼ਨ ਆਪਣੀ ਮੁੰਡੇ ਦੇ ਮਨ ਤੇ ਹੁੰਦਾ ਕਿ ਪਿੱਛੋ ਬਾਪਿਆਂ ਦੇ ਪਿਆਦਿਆਂ ਦੇ ਆਸਤਿਕ ਤੌਰ ਤੇ ਤੰਗੀ ਝਾਗ ਸਾਡੇ ਨਾਲ ਤੇ ਜਿਹੜਾ ਦੁਖਾਂਤ ਹੋਇਆ ਉਹ ਮੈਂ ਤੇ ਰੱਬ ਦੀ ਅਰਦਾਸ ਕਰਦਾ ਕਿ ਕਦੀ ਵੀ ਕਿਸੇ ਬੈਰੀ ਦੁਸ਼ਮਣ ਦੇ ਨਾਲ ਵੀ ਨਾ ਇਸ ਤਰ੍ਹਾਂ ਦੀ ਗੱਲ ਹੋਵੇ ਘਾਰੀਵਾਲ ਸਾਹਿਬ ਆਏ ਆ ਚੱਲ ਕੇ ਅਫਸੋਸ ਕਰਨ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਸਾਨੂੰ ਬੜੀ ਹੌਂਸਲਾ ਦਿੱਤਾ ਕਿ ਜੇ ਤੁਹਾਨੂੰ ਕਿਸੇ ਵੀ ਕਿਸਮ ਦੀ ਕੋਈ ਵੀ ਡੈੱਡ ਬਡੀ ਲਿਆਉਣ ਦੇ ਵਿੱਚ ਕੋਈ ਵੀ ਲੋੜ ਪੈਂਦੀ ਆ ਤੇ ਤੁਸੀਂ ਸਾਨੂੰ ਕਾਲ ਕਰੋਗੇ ਇਹ ਤਾਂ ਸੀ ਜਰੂਰ ਮਤਲਬ ਜੀ ਤੁਹਾਡੀ ਹਲਪ ਕਰਾਂਗੇ ਬਾਕੀ ਬੈਡ ਬਾਡੀ ਜਿਹੜੀ ਆ ਉਹ ਵੀਰਵਾਰ ਤੋਂ ਦਾ ਟਾਈਮ ਉਹਨਾਂ ਨੇ ਦਿੱਤਾ ਆ ਕਿ 2 ਤਰੀਕ ਨੂੰ ਉੱਥੋਂ ਜਿਹੜੀ ਆ ਉਹ ਚੱਲ ਪੂਗੀ ਤੇ 4 ਤਰੀਕ ਨੂੰ ਸ਼ਾਇਦ ਐਤਵਾਰ ਰਿਹਾ ਸਾਡੇ ਕੋਲ ਪਹੁੰਚ ਜਾਵੇ ਬਾਕੀ ਮੈਂ ਤੇ ਇੰਨਾ ਕੀ ਕਹਿ ਸਕਦਾ ਕਿ ਪ੍ਰਮਾਤਮਾ ਸੱਚੇ ਪਾਤਸ਼ਾਹ ਸਾਰੇ ਬੱਚੇ ਜਿੰਨੇ ਵੀ ਬਾਹਰ ਹੋਏ ਨੇ ਉਹਨਾਂ ਦਾ ਪ੍ਰਮਾਤਮਾ ਬੀਤ ਪ੍ਰਯਾਹ ਕਰਕੇ ਉਹਨਾਂ ਤੇ ਤੇ ਕਦੀ ਵੀ ਕਿਤੇ ਜੋ ਘਟਨਾ ਸਾਡੇ ਨਾਲ ਵਾਪਰੀ ਆ ਕਦੀ ਵੈਰੀ ਦੁਸ਼ਮਣ ਦੇ ਬੱਚੇ ਦੇ ਨਾਲ ਵੀ ਨਾ ਵਾਪਰੇ ਤੇ ਇਹ ਕਹਿੰਦੇ ਹਾਂ ਤੁਹਾਨੂੰ ਧੰਨਵਾਦ